ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬੜੇ ਲੰਬੇ ਸਮੇਂ ਤੋਂ ਇੱਕ ਆ ਸ਼ਖਸ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹਨਾਂ ਨੇ Hindu Sikh Ekta ਦਾ ਨਾਰਾ ਲਾ ਕੇ ਕਿ ਮੈਂ ਹਿੰਦੂ ਤੇ ਸਿੱਖਾਂ ਦੀ ਏਕਤਾ ਕਰਵਾ ਰਿਹਾ, ਤੇ ਇਹਨਾਂ ਨੇ ਜ਼ਿਆਦਾਤਰ ਇਹਨਾਂ ਨੂੰ ਹਿੰਦੂਆਂ ਦੇ ਮੰਦਰਾਂ ਦੇ ਵਿੱਚ, ਕਿਉਂਕਿ ਸਾਰੇ ਧਰਮ ਸਤਿਕਾਰਯੋਗ ਨੇ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਪਰ ਇਹ ਜ਼ਿਆਦਾਤਰ ਹਿੰਦੂ ਮੰਦਰਾਂ ਦੇ ਵਿੱਚ ਹੀ ਦੇਖੇ ਜਾਂਦੇ ਸੀ ਜਾਂ ਜਿਹੜੇ ਹਿੰਦੂ ਬਾਬਾ ਲੋਕ ਨੇ ਉਹਨਾਂ ਦੇ ਕੋਲ ਇਹਨਾਂ ਨੂੰ ਜ਼ਿਆਦਾਤਰ ਦੇਖਿਆ ਜਾਂਦਾ ਰਿਹਾ। ਨਾਮ ਨੂੰ ਇਹਨਾਂ ਨੇ ਬਾਣਾ ਸਿੱਖਾਂ ਵਾਲਾ ਪਾਇਆ ਸੀਗਾ। ਇਹਨਾਂ ਨੇ ਪੂਰਾ ਦਮਾਲਾ ਬੰਨ੍ਹ ਕੇ, ਪੂਰਾ ਚੋਲਾ ਪਾ ਕੇ, ਪੂਰਾ ਸਿੱਖੀ ਬਾਣਾ ਇਹਨਾਂ ਨੇ ਪਾਇਆ, ਪਰ ਜ਼ਿਆਦਾਤਰ ਇਹਨਾਂ ਨੂੰ ਗੁਰੂ ਘਰਾਂ ਤੋਂ ਜ਼ਿਆਦਾ ਮੰਦਰਾਂ ਦੇ ਵਿੱਚ ਹੀ ਦੇਖਿਆ ਗਿਆ ਸੀਗਾ। ਚਲੋ ਠੀਕ ਆ, ਸਾਰੀਆਂ ਗੱਲਾਂ ਨੇ ਇਹਨਾਂ ਦੇ ਨਾਲ ਅਸੀਂ ਸਹਿਮਤ ਸੀਗੇ। ਚਲੋ ਠੀਕ ਆ, ਹਿੰਦੂ ਸਿੱਖ ਏਕਤਾ ਕਰਵਾ ਰਹੇ ਆ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ। ਹੋ ਸਕਦਾ ਪਹਿਲਾਂ ਲੱਗਦਾ ਸੀ ਕਿ ਸ਼ਾਇਦ ਇਹ ਇਹਨਾਂ ਦਾ ਸਿਰਲੇਖ ਹੋਏਗਾ, ਸ਼ਾਇਦ ਇਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਨੇ, ਪਰ ਹੁਣ ਇਹਨਾਂ ਨੇ ਕੁੰਭ ਦੇ ਮੇਲੇ ਦੇ ਵਿੱਚ, ਤੁਸੀਂ ਸਕਰੀਨ ਦੇ ਉੱਤੇ ਵੀਡੀਓ ਇਹਨਾਂ ਦੀਆਂ ਦੇਖੋ, ਕਲਿੱਪ ਦੇਖੋ, ਇਹਨਾਂ ਨੇ ਆਪਣੇ ਆਪ ਨੂੰ ਹੀ ਮੱਥੇ ਟਿਕਾਉਣੇ ਸ਼ੁਰੂ ਕਰ ਦਿੱਤੇ ਆ। ਮੈਂ ਇਹਨਾਂ ਨੂੰ ਦੇਖ ਕੇ ਮੈਨੂੰ ਇਹੀ ਲੱਗਾ ਕਿ ਉਹ ਸਭ ਕੁਝ ਮੈਨੂੰ ਲੱਗਦਾ ਭੇਖ ਸੀਗਾ, ਇੱਕ ਪਖੰਡ ਸੀਗਾ ਆਪਣੇ ਨਾਲ ਜਨਤਾ ਨੂੰ ਜੋੜਨ ਵਾਸਤੇ। ਕਹਿ ਲਓ ਵੀ ਇੱਕ ਸਿੱਖ ਧਰਮ ਦੇ ਵਿੱਚ ਇੱਕ ਨਵਾਂ ਬਾਬਾ ਪਲਾਂਟ ਕਰ ਦਿੱਤਾ ਗਿਆ। ਪਹਿਲਾਂ ਹੀ ਸਾਡੇ ਕੋਲ ਬਾਬਿਆਂ ਦੀ ਕਮੀ ਨਹੀਂ ਸੀ, ਇੱਕ ਹੋਰ ਬਾਬਾ ਪਲਾਂਟ ਹੋ ਗਿਆ। ਇਹਨੇ ਲੋਕਾਂ ਦੇ ਕੋਲੋਂ ਮੱਥੇ ਟਿਕਾਉਣੇ ਸ਼ੁਰੂ ਕਰ ਦਿੱਤੇ ਆ। ਇਹ ਜਿਵੇਂ ਕਹਿ ਲਓ ਸਾਡੀ ਕੌਮ ਦੇ ਵਿੱਚ ਡੇਰੇ ਪਹਿਲਾਂ ਹੀ ਬੜੇ ਸੀ, ਇਹ ਇੱਕ ਨਵਾਂ ਡੇਰਾ ਉੱਭਰ ਕੇ ਆਏਗਾ, ਨਵਾਂ ਡੇਰਾ ਤਿਆਰ ਹੋਏਗਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਸਿਰਫ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਹੀ ਇੱਕ ਸਿੱਖ ਜਾਂ ਕੋਈ ਵੀ ਮੱਥਾ ਟੇਕ ਸਕਦਾ ਹੈ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ ਤੇ ਆਪਣੇ ਆਪ ਨੂੰ ਮੱਥਾ ਟਿਕਾਉਣਾ ਸਾਡਾ ਸਿਧਾਂਤ ਨਹੀਂ ਹੈਗਾ। ਸਾਡਾ ਕੋਈ ਸਤਿਕਾਰ ਕਰਦਾ ਹੈ, ਉਸ ਤਰ੍ਹਾਂ ਕਰੇ, ਪਰ ਅਸੀਂ ਮੱਥਾ ਕਿਸੇ ਦੇ ਕੋਲੋਂ ਨਹੀਂ ਟਿਕਾ ਸਕਦੇ। ਸੋ ਇਹਨਾਂ ਨੇ ਕੁੰਭ ਦੇ ਮੇਲੇ ਦੇ ਵਿੱਚ ਮੱਥੇ ਟਿਕਾਉਣੇ ਸ਼ੁਰੂ ਕਰ ਦਿੱਤੇ। ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਇਹਨਾਂ ਦੇ ਵਿੱਚ ਜਿਹੜੀਆਂ ਵਿਚਾਰਨ ਵਾਲੀਆਂ ਨੇ, ਪਰ ਚਲੋ ਮੈਨੂੰ ਅੱਜ ਇਹਨਾਂ ਦੀ ਇਹ ਮੱਥੇ ਟੇਕਣ ਵਾਲੀ ਵੀਡੀਓ ਬੜੀ ਇਤਰਾਜ਼ਯੋਗ ਲੱਗੀ ਕਿ ਇਹ ਬਹੁਤ ਗਲਤ ਗੱਲ ਹੈ ਕਿ ਇੱਕ ਸਿੱਖਾਂ ਦੀ ਛਵੀ ਠੀਕ ਨਹੀਂ ਜਾਂਦੀ ਇਸ ਤਰੀਕੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਕੁੰਭ ਦੇ ਮੇਲੇ ਦੇ ਵਿੱਚ ਜੇ ਹਿੰਦੂ ਸਮਾਜ ਦੇ ਨਾਲ ਸੰਬੰਧ ਰੱਖਣ ਵਾਲੇ ਕਰੋੜਾਂ ਲੋਕ ਉੱਥੇ ਪਹੁੰਚੇ ਨੇ ਤੇ ਉੱਥੇ ਸਾਡੇ ਸਿੱਖਾਂ ਦੀ ਛਵੀ ਕੋਈ ਬਹੁਤੀ ਵਧੀਆ ਨਹੀਂ ਜਾ ਰਹੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰ ਝੁਕਾਉਣ ਵਾਲੇ ਸਿੱਖ ਆਪਣੇ ਆਪ ਨੂੰ ਸਿਰ ਝੁਕਵਾ ਰਹੇ ਨੇ, ਲੋਕਾਂ ਦੇ ਕੋਲੋਂ ਮੱਥੇ ਟਿਕਵਾ ਰਹੇ ਨੇ। ਇਹ ਬਹੁਤ ਗਲਤ ਗੱਲ ਹੈ। ਸੋ ਇਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਭਾਈ ਸਿੱਖੀ ਨੂੰ ਬਖਸ਼ ਦਿਓ ਥੋੜਾ ਜਿਹਾ। ਸਾਡੇ ਵਿੱਚ ਪਹਿਲਾਂ ਹੀ ਬਹੁਤ ਮਿਲਾਵਟਾਂ, ਪਹਿਲਾਂ ਹੀ ਬਹੁਤ ਬਾਬੇ ਲੋਕ ਸਾਡੇ ਵਿੱਚ ਪੈਦਾ ਹੋ ਗਏ ਨੇ। ਸੋ ਸਿੱਖੀ ਨੂੰ ਸਿੱਖੀ ਰਹਿਣ ਦਿਓ।
ਥੋੜੀ ਜਿਹੀ ਇਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਕਿ ਸਾਨੂੰ ਵੀ ਸੁਚੇਤ ਹੋਣ ਦੀ ਲੋੜ ਹੈ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਤੋਂ ਆਪਣੇ ਆਪ ਨੂੰ ਦੂਰ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।